ਕੀ ਨਾਮ ਆ?
ਸਵਰਨਜੀਤ ਹੈ ਜੀ।
ਸਵਰਨਜੀਤ ਵੀਰੇ, ਕੀ ਗੱਲ ਹੋ ਗਈ ਸੀ?
ਵੀਰ ਜੀ, ਕੰਮ ਤੇ ਜਾ ਰਹੇ ਸੀਗੇ, ਐਕਸੀਡੈਂਟ ਹੋ ਗਿਆ ਸੀਗਾ। ਟਰਾਲੀ ਲੰਘ ਗਈ ਸੀ ਵੱਡੀ ਉੱਪਰ ਜੀ, ਉਹਨਾਂ ਲੱਤ ਕੱਟਣੀ ਪੈ ਗਈ। ਮਤਲਬ ਜ਼ਿਆਦਾ ਸੱਟ ਲੱਗਣ ਕਰਕੇ ਲੱਤ ਕੱਟਣੀ ਪੈ ਗਈ। ਉਦੋਂ ਬਾਅਦ 'ਚ ਲੱਤ ਲਵਾਉਣ ਵਾਸਤੇ ਮੈਨੂੰ ਤਾਂ ਬੇਆਸੀ ਹੋ ਗਈ ਸੀ ਕਿ ਵੀ ਲੱਤ ਮੇਰੇ ਲੱਗਣੀ ਨਹੀਂ ਹੈਗੀ। ਇਹ khalsa aid ਵਾਲਿਆਂ ਨੇ ਵੀਰ ਜੀ ਬਹੁਤ ਮਦਦ ਕੀਤੀ ਆ। ਉਹਨਾਂ ਨੇ ਲੱਤ ਲਵਾਈ ਮੇਰੇ, ਮੈਂ ਬਹੁਤ ਖੁਸ਼ ਹਾਂ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਮੇਰੀ ਲੱਤ ਲਵਾਈ ਅਤੇ ਹੁਣ ਜੀ ਵੀਰ ਜੀ ਮੈਂ ਬਾਹਰ ਅੰਦਰ ਤੁਰ ਫਿਰ ਸਕਦਾ, ਬਾਹਰ ਅੰਦਰ ਵੀ ਜਾ ਸਕਦਾ, ਕੋਈ ਕੰਮ ਕਾਰ ਕਰ ਸਕਦਾ ਜੀ।
ਕੋਈ ਆਸ ਸੀਗੀ ਪਹਿਲਾਂ?
ਨਾ ਜੀ, ਪਹਿਲਾਂ ਕੋਈ ਆਸ ਨਹੀਂ ਸੀਗੀ। 3 ਸਾਲ ਹੋ ਗਏ ਸੀਗੇ, ਕੋਈ ਆਸ ਨਹੀਂ ਸੀਗੀ। ਤੀਜਾ ਸਾਲ ਲੱਗ ਗਿਆ।
ਹੁਣ ਖੁਸ਼ ਹੋ?
ਹਾਂ ਜੀ, ਹੁਣ ਪੂਰਾ ਖੁਸ਼ ਹਾਂ।
ਨਵੀਂ ਲੱਤ ਲੱਗ ਗਈ ਆ? ਤੁਰ ਫਿਰ ਸਕਦੇ ਹੋ?
ਹਾਂ ਜੀ, ਨਵੀਂ ਲੱਤ ਲੱਗ ਗਈ ਆ, ਹਾਂ ਜੀ, ਬਹੁਤ ਖੁਸ਼ ਹਾਂ ਜੀ।
ਕੀ ਕਹਿਣਾ ਚਾਹੋਗੇ khalsa aid ਨੂੰ?
ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ ਉਹਨਾਂ ਦਾ, ਹੱਥ ਜੋੜ ਕੇ ਧੰਨਵਾਦ ਕਰਦਾ ਵੀ ਉਹਨਾਂ ਨੇ ਮੇਰੀ ਲੱਤ ਲਵਾਈ। ਬਹੁਤ ਜ਼ਿਆਦਾ ਧੰਨਵਾਦ ਜੀ ਉਹਨਾਂ ਦਾ, khalsa aid ਦਾ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।